ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਸੋ ਅੱਜ ਅਸੀਂ ਸ਼ੁਰੂ ਕਰਾਂਗੇ ਮਾਡਰਨ ਹਿਸਟਰੀ ਦੇ ਕੁਐਸਚਨ ਆਨਸਰ, ਜੋ ਕਿ ਪੰਜਾਬ ਦੇ ਪੇਪਰਾਂ ਸੰਬੰਧੀ ਬਹੁਤ ਮਹੱਤਵਪੂਰਨ ਹਨ। ਸੋ ਆਜੋ ਅਸੀਂ ਸ਼ੁਰੂ ਕਰਦੇ ਹਾਂ ਕੁਐਸਚਨ ਆਨਸਰ। ਪਹਿਲਾ ਕੁਐਸਚਨ, ਪਲਾਸੀ ਦੀ ਲੜਾਈ ਕਦੋਂ ਹੋਈ ਸੀ? ਇਸ ਦਾ ਪਹਿਲਾ ਆਪਸ਼ਨ ਸਤਾਰਾਂ ਸੌ ਚੌਂਹਠ, ਸਤਾਰਾਂ ਸੌ ਸਤਵੰਜਾ, ਅਠਾਰਾਂ ਸੌ ਸਤਵੰਜਾ, ਸਤਾਰਾਂ ਸੌ ਅਠਤਾਲੀ। ਸੋ ਇਸ ਦਾ ਸਹੀ ਜਵਾਬ ਹੈ ਸਤਾਰਾਂ ਸੌ ਸਤਵੰਜਾ। ਨੈਕਸਟ ਕੁਐਸਚਨ, ਪਲਾਸੀ ਦੀ ਲੜਾਈ ਵਿੱਚ ਬ੍ਰਿਟਿਸ਼ ਨੇ ਕਿਸ ਨੂੰ ਹਰਾਇਆ ਸੀ? ਪਹਿਲਾ ਹੈਦਰ ਅਲੀ, ਦੂਸਰਾ ਟੀਪੂ ਸੁਲਤਾਨ, ਤੀਸਰਾ ਸਿਰਾਜੁੱਦੌਲਾ, ਚੌਥਾ ਬਹਾਦਰ ਸ਼ਾਹ। ਸੋ ਇਸ ਦਾ ਸਹੀ ਆਨਸਰ ਹੈ ਸਿਰਾਜੁੱਦੌਲਾ। ਅਗਲਾ ਕੁਐਸਚਨ ਹੈ, ਬਕਸਰ ਦੀ ਲੜਾਈ ਕਦੋਂ ਹੋਈ ਸੀ? ਸਤਾਰਾਂ ਸੌ ਸਤਵੰਜਾ, ਸਤਾਰਾਂ ਸੌ ਚੌਂਹਠ, ਸਤਾਰਾਂ ਸੌ ਬਹੱਤਰ, ਅਠਾਰਾਂ ਸੌ ਸਤਵੰਜਾ। ਸੋ ਇਸ ਦਾ ਸਹੀ ਜਵਾਬ ਹੈ ਸਤਾਰਾਂ ਸੌ ਚੌਂਹਠ। ਨੈਕਸਟ ਕੁਐਸਚਨ, ਅਠਾਰਾਂ ਸੌ ਸਤਵੰਜਾ ਦੀ ਬਗਾਵਤ ਨੂੰ ਹੋਰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਸਿਪਾਹੀ ਲੜਾਈ, ਨੈਕਸਟ ਆਜ਼ਾਦੀ ਦੀ ਲੜਾਈ, ਨੈਕਸਟ ਰਾਸ਼ਟਰੀ ਅੰਦੋਲਨ, ਡੀ ਏ ਤੇ ਬੀ ਦੋਨੋਂ। ਇਸ ਦਾ ਸਹੀ ਆਨਸਰ ਹੈ ਡੀ, ਏ ਅਤੇ ਬੀ ਦੋਨੇ। ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ? Lord Mountbatten, Lord Canning, Lord Curzon, Lord Ripon. ਸੋ ਇਸ ਦਾ ਸਹੀ ਜਵਾਬ ਹੈ Lord Canning. Next question, Indian National Congress ਦੀ ਸਥਾਪਨਾ ਕਦੋਂ ਹੋਈ ਸੀ? ਆਪਸ਼ਨ ਏ ਅਠਾਰਾਂ ਸੌ ਇਕਿਆਸੀ, ਆਪਸ਼ਨ ਬੀ ਅਠਾਰਾਂ ਸੌ ਪਚਾਸੀ, ਆਪਸ਼ਨ ਸੀ ਅਠਾਰਾਂ ਸੌ ਨੱਬੇ, ਆਪਸ਼ਨ ਡੀ ਉੱਨੀ ਸੌ। ਸੋ ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ ਅਠਾਰਾਂ ਸੌ ਪਚਾਸੀ। ਨੈਕਸਟ ਕੁਐਸਚਨ, ਕਾਂਗਰਸ ਦੇ ਪਹਿਲੇ ਅਧਿਅਕਸ਼ ਕੌਣ ਸਨ? ਨੰਬਰ ਏ ਬਾਲ ਗੰਗਾਧਰ ਤਿਲਕ, ਬੀ ਦਾਦਾ ਭਾਈ ਨੌਰੋਜੀ, ਨੰਬਰ ਸੀ ਵੋਮੇਸ਼ ਚੰਦਰ ਬੈਨਰਜੀ ਬੈਨਰਜੀ ਨੰਬਰ ਡੀ ਮੋਤੀਲਾਲ ਨਹਿਰੂ। ਇਹਦਾ ਸਹੀ ਜਵਾਬ ਹੈ ਵੋਮੇਸ਼ ਚੰਦਰ ਬੈਨਰਜੀ। ਨੈਕਸਟ ਕੁਐਸਚਨ, ਬੰਗਾਲ ਦਾ ਵਿਭਾਜਨ ਕਦੋਂ ਹੋਇਆ ਸੀ? ਆਪਸ਼ਨ ਏ ਉੱਨੀ ਸੌ ਪੰਜ, ਆਪਸ਼ਨ ਬੀ ਉੱਨੀ ਸੌ ਗਿਆਰਾਂ, ਆਪਸ਼ਨ ਸੀ ਉੱਨੀ ਸੌ ਸੰਤਾਲੀ, ਆਪਸ਼ਨ ਡੀ ਅਠਾਰਾਂ ਸੌ ਸਤਵੰਜਾ। ਸੋ ਇਸ ਦਾ ਸਹੀ ਜਵਾਬ ਹੈ ਉੱਨੀ ਸੌ ਪੰਜ। ਨੈਕਸਟ ਕੁਐਸਚਨ, ਸਵਦੇਸ਼ੀ ਅੰਦੋਲਨ ਕਦੋਂ ਸ਼ੁਰੂ ਹੋਇਆ ਸੀ? ਉੱਨੀ ਸੌ ਪੰਜ, ਉੱਨੀ ਸੌ ਉੱਨੀ, ਉੱਨੀ ਸੌ ਵੀਹ, ਉੱਨੀ ਸੌ ਬਤਾਲੀ। ਸੋ ਇਸ ਦਾ ਸਹੀ ਜਵਾਬ ਹੈ ਉੱਨੀ ਸੌ ਪੰਜ। ਨੈਕਸਟ ਕੁਐਸਚਨ, ਜਲਿਆਂਵਾਲਾ ਬਾਗ ਹੱਤਿਆਕਾਂਡ ਕਦੋਂ ਹੋਇਆ ਸੀ? ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਛੱਬੀ ਜਨਵਰੀ ਉੱਨੀ ਸੌ ਪੰਜਾਹ, ਅੱਠ ਅਗਸਤ ਉੱਨੀ ਸੌ ਬਤਾਲੀ। ਸੋ ਇਸ ਦਾ ਸਹੀ ਜਵਾਬ ਹੈ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ। ਨੈਕਸਟ ਕੁਐਸਚਨ, ਜਲਿਆਂਵਾਲੇ ਬਾਗ ਵਿੱਚ ਗੋਲੀ ਕਿਸ ਨੇ ਚਲਾਈ ਸੀ? Lord Curzon, General Dyer, Lord Canning, Simon. ਸੋ ਇਸਦਾ ਸਹੀ ਜਵਾਬ ਹੈ ਜਨਰਲ ਡਾਇਰ।
Next question, non cooperation movement ਕਦੋਂ ਸ਼ੁਰੂ ਹੋਈ ਸੀ? ਉੱਨੀ ਸੌ ਪੰਦਰਾਂ, ਉੱਨੀ ਸੌ ਵੀਹ, ਉੱਨੀ ਸੌ ਤੀਹ, ਉੱਨੀ ਸੌ ਬਤਾਲੀ। ਸੋ ਇਸ ਦਾ ਸਹੀ ਜਵਾਬ ਹੈ ਉੱਨੀ ਸੌ ਵੀਹ। ਨੈਕਸਟ ਕੁਐਸਚਨ, ਡਾਂਡੀ ਯਾਤਰਾ ਕਦੋਂ ਸ਼ੁਰੂ ਹੋਈ ਸੀ? ਮਿਸਟੇਕ ਹੋ ਗਈ, ਗਲਤੀ ਹੈ। ਸੋ ਇਸ ਤੇ ਡਾਂਡੀ ਯਾਤਰਾ ਨਹੀਂ, ਡਾਂਡੀ ਯਾਤਰਾ ਉੱਨੀ ਸੌ ਵੀਹ, ਉੱਨੀ ਸੌ ਅਠਾਈ, ਉੱਨੀ ਸੌ ਤੀਹ, ਉੱਨੀ ਸੌ ਸੰਤਾਲੀ। ਸੋ ਇਸ ਦਾ ਸਹੀ ਜਵਾਬ ਹੈ ਉੱਨੀ ਸੌ ਤੀਹ। ਡਾਂਡੀ ਯਾਤਰਾ ਦੀ ਅਗਵਾਈ ਕਿਸ ਨੇ ਕੀਤੀ ਸੀ? Option A Bhagat Singh, option B Lala Lajpat Rai, option C Mahatma Gandhi, option D Subhash Chandra Bose. ਸੋ ਇਸ ਦਾ ਸਹੀ ਜਵਾਬ ਹੈ ਮਹਾਤਮਾ ਗਾਂਧੀ। ਨੈਕਸਟ ਕੁਐਸਚਨ, ਕ੍ਰਿਪਸ ਮਿਸ਼ਨ ਕਦੋਂ ਭਾਰਤ ਆਇਆ? ਆਪਸ਼ਨ ਏ ਉੱਨੀ ਸੌ ਪੈਂਤੀ, ਉੱਨੀ ਸੌ ਵੀਹ ਬਤਾਲੀ, ਆਪਸ਼ਨ ਸੀ ਉੱਨੀ ਸੌ ਪੰਤਾਲੀ, ਆਪਸ਼ਨ ਡੀ ਉੱਨੀ ਸੌ ਸੰਤਾਲੀ। ਇਹਦਾ ਸਹੀ ਜਵਾਬ ਹੈ ਉੱਨੀ ਸੌ ਬਤਾਲੀ। ਭਾਰਤ ਛੱਡੋ ਅੰਦੋਲਨ ਕਦੋਂ ਸ਼ੁਰੂ ਹੋਇਆ? ਆਪਸ਼ਨ ਏ ਉੱਨੀ ਸੌ ਵੀਹ, ਆਪਸ਼ਨ ਬੀ ਉੱਨੀ ਸੌ ਪੈਂਤੀ, ਆਪਸ਼ਨ ਸੀ ਉੱਨੀ ਸੌ ਬਤਾਲੀ, ਡੀ ਉੱਨੀ ਸੌ ਸੰਤਾਲੀ। ਸੋ ਇਸ ਦਾ ਸਹੀ ਜਵਾਬ ਹੈ ਉੱਨੀ ਸੌ ਬਤਾਲੀ। ਨੈਕਸਟ ਕੁਐਸਚਨ, ਸੁਭਾਸ਼ ਚੰਦਰ ਬੋਸ ਨੇ ਕਿਸ ਫੌਜ ਦੀ ਸਥਾਪਨਾ ਕੀਤੀ? ਏ ਆਜ਼ਾਦ ਫੌਜ, ਬੀ ਨੌਜਵਾਨ ਫੌਜ, ਸੀ ਗਦਰ ਫੌਜ, ਡੀ ਭਾਰਤੀ ਫੌਜ। ਸੋ ਉਹਨਾਂ ਨੇ ਆਜ਼ਾਦ ਫੌਜ ਦੀ ਸਥਾਪਨਾ ਕੀਤੀ ਸੀ। ਆਪਸ਼ਨ ਨੈਕਸਟ ਕੁਐਸਚਨ, ਭਾਰਤ ਦਾ ਵਿਭਾਜਨ ਕਿਸ ਯੋਜਨਾ ਦੇ ਤਹਿਤ ਹੋਇਆ ਸੀ? ਏ ਕ੍ਰਿਪਸ ਕ੍ਰਿਪਸ ਯੋਜਨਾ, ਬੀ ਨਹਿਰੂ ਯੋਜਨਾ, ਸੀ ਮਾਊਂਟਬੈਟਨ ਯੋਜਨਾ, ਡੀ ਸਾਈਮਨ ਯੋਜਨਾ। ਸੋ ਇਸ ਦਾ ਹੋਇਆ ਸੀ ਮਾਊਂਟਬੈਟਨ ਯੋਜਨਾ ਅਧੀਨ। ਨੈਕਸਟ ਕੁਐਸਚਨ, ਭਾਰਤ ਦੀ ਆਜ਼ਾਦੀ ਕਦੋਂ ਹੋਈ ਸੀ? ਛੱਬੀ ਜਨਵਰੀ ਉੱਨੀ ਸੌ ਪੰਜਾਹ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਦੋ ਅਕਤੂਬਰ ਉੱਨੀ ਸੌ ਪੰਤਾਲੀ, ਤੀਹ ਜਨਵਰੀ ਉੱਨੀ ਸੌ ਅਠਤਾਲੀ। ਸੋ ਇਹਦਾ ਸਭ ਨੂੰ ਪਤਾ ਹੀ ਹੈ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ। ਨੈਕਸਟ ਕੁਐਸਚਨ, ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਬਣੇ? ਏ ਮਹਾਤਮਾ ਗਾਂਧੀ, ਬੀ ਸਰਦਾਰ ਵੱਲਭ ਭਾਈ ਪਟੇਲ, ਸੀ ਸੁਭਾਸ਼ ਚੰਦਰ ਬੋਸ, ਡੀ ਪੰਡਿਤ ਜਵਾਹਰ ਲਾਲ ਨਹਿਰੂ। ਸੋ ਇਸ ਦਾ ਆਨਸਰ ਹੈ ਪੰਡਿਤ ਜਵਾਹਰ ਲਾਲ ਨਹਿਰੂ। ਸੋ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਰੋਜ਼ਾਨਾ ਜੌਬ ਸੰਬੰਧੀ ਅਪਡੇਟ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।